ਇੱਕ ਬੇਟੇ WHO ਦੇ ਮੁਤਾਬਕ ਨਾ ਹੈਲਥ ਦੀ ਜਾਂ ਸਿਹਤ ਦੀ ਡੈਫੀਨੇਸ਼ਨ ਹੈ, ਉਹ ਕੀ ਹੈ ਕਿ the state of complete physical, mental and social well being। ਵੀ ਮਤਲਬ ਅਸੀਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤੇ ਸਮਾਜਿਕ ਤੌਰ ਤੇ ਅਸੀਂ ਠੀਕ ਹਾਂ, ਉਸ ਨੂੰ ਆਪਾਂ ਹੈਲਥ ਕਹਿੰਦੇ ਆ। ਉਸ ਸਥਿਤੀ ਨੂੰ ਆਪਾਂ ਜਾਂ ਸਿਹਤਮੰਦ ਹੋਣ ਦੀ ਸਥਿਤੀ ਕਹਿੰਦੇ ਆ। ਲਾਸਟ ਜਿਹੜਾ ਸੋਸ਼ਲ ਐਸਪੈਕਟ ਹੈ ਬੇਟੇ, ਬਹੁਤ ਇੰਪੋਰਟੈਂਟ ਹੈ। ਦੇਖੋ, ਜੇ ਅਸੀਂ ਸਰੀਰਕ ਤੌਰ ਤੇ ਠੀਕ ਆ, ਮਾਨਸਿਕ ਤੌਰ ਤੇ ਠੀਕ ਆ, ਪਰ ਜੇ ਸਾਡੇ ਵਿੱਚ ਅਸੀਂ ਸਮਾਜਿਕ ਤੌਰ ਤੇ ਠੀਕ ਨਹੀਂ ਹੈਗੇ, ਅਸੀਂ ਕਿਸੇ ਪਾਰਟਿਕੂਲਰ ਕਮਿਊਨਿਟੀ ਨਾਲ, ਕਿਸੇ ਧਰਮ ਨਾਲ, ਕਿਸੇ ਜ਼ਾਤ ਨਾਲ ਜਾਂ ਕਿਸੇ ਪਰਸਨ ਨਾਲ ਬੇਵਜ੍ਹਾ ਕਿਸੇ ਤਰ੍ਹਾਂ ਦਾ ਕੋਈ ਈਰਖਾ ਰੱਖਦੇ ਆ, ਕੋਈ ਗਰਜ ਰੱਖਦੇ ਆ, ਤਾਂ ਅਸੀਂ ਉੱਥੇ ਸਿਹਤਮੰਦ ਨਹੀਂ ਹੈਗੇ। ਸਿਹਤਮੰਦ ਹੋਣ ਲਈ ਸਾਨੂੰ ਸਮਾਜਿਕ ਤੌਰ ਤੇ ਵੀ ਹੋਣਾ ਠੀਕ ਹੈ। ਤੇ ਜੇ ਆਪਾਂ ਪ੍ਰੈਜ਼ੈਂਟ ਸਮੇਂ ਦੀ ਗੱਲ ਕਰੀਏ ਤਾਂ ਹੁਣ ਬੇਟੇ ਕੀ ਹੋ ਰਿਹਾ, ਜਿਹੜਾ ਸਾਡੀ ਕਮਿਊਨਲ ਹਾਰਮਨੀ ਹੈ ਜਾਂ ਜਿਹੜੀ ਸਾਡੀ ਸੰਪਰਦਾਇਕਤਾ, ਜਿਹੜੀ ਸਾਂਝ ਹੈ, ਸਾਡੀ ਸਦਭਾਵਨਾ ਜਿਹੜੀ ਆਪਸ ਦੀ ਕਮਿਊਨਿਟੀ ਦੀ, ਉਹ ਬਹੁਤ ਜ਼ਿਆਦਾ ਕਹਿ ਲਓ ਗਿਰਾਵਟ ਵੱਲ ਜਾ ਰਹੀ ਹੈ। ਸਾਨੂੰ ਪਤਾ ਕਿ there are certain ਕਹਿ ਲਓ ਆਸਪੈਕਟ ਨੇ ਜਾਂ ਕਹਿ ਲਓ ਫੋਰਸਸ ਨੇ ਜਿਹੜੀਆਂ ਇਸ ਕਮਿਊਨਲ ਹਾਰਮਨੀ ਨੂੰ ਸਾਡੇ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਜਿਹਦੇ ਵਿੱਚੋਂ ਮੈਂ ਇੱਕ ਨਾਮ ਲਵਾਂਗਾ ਸੋਸ਼ਲ ਮੀਡੀਆ ਦਾ। ਤੁਸੀਂ ਸਾਰੇ ਯੂਜ਼ ਕਰਦੇ ਹੋ, ਵਰਤਦੇ ਹੋ। ਤੁਸੀਂ ਇੱਕ ਗੱਲ ਦੇਖਿਓ ਬੇਟੇ, ਸੋਸ਼ਲ ਮੀਡੀਆ ਵਾਲਿਆਂ ਨੂੰ, ਜਿਹੜੇ ਸੋਸ਼ਲ ਮੀਡੀਆ ਹੈ, ਇਹਨੂੰ ਕੁਝ ਪਾਰਟਿਕੂਲਰ ਲੋਕ ਇਹਨੂੰ ਕਹਿ ਲਓ ਕੰਟਰੋਲ ਕਰਦੇ ਨੇ ਤੇ ਉਹ ਬੜੇ ਆਸਾਨੀ ਨਾਲ ਗਰੁੱਪ ਬਣਾ ਕੇ, ਜਾਤ ਦੇ ਆਧਾਰ ਤੇ ਗਰੁੱਪ ਬਣਾ ਕੇ, ਧਰਮ ਦੇ ਆਧਾਰ ਤੇ ਗਰੁੱਪ ਬਣਾ ਕੇ ਜਾਂ ਨਸਲ ਦੇ ਆਧਾਰ ਤੇ ਗਰੁੱਪ ਬਣਾ ਕੇ ਆਪਣੀਆਂ ਜਿਹੜੀਆਂ ਰੋਟੀਆਂ ਨੇ, ਕਿਹੜੀਆਂ, ਰਾਜਨੀਤਿਕ ਲਾ ਲਓ ਚਾਹੇ ਉਹ, ਚਾਹੇ ਆਪਣੇ ਫਾਇਦੇ ਦੀਆਂ ਜਿਹੜੀਆਂ ਰੋਟੀਆਂ ਨੇ, ਉਹ ਸੇਕਦੇ ਰਹਿੰਦੇ ਨੇ। ਪਰ ਆਪਾਂ ਨੇ ਬੇਟੇ ਇਸ ਚੀਜ਼ ਤੋਂ ਬਚ ਕੇ ਰਹਿਣਾ ਹੈ। ਤੁਸੀਂ ਯੂਜ਼ ਕਰਦੇ ਹੋ ਸੋਸ਼ਲ ਮੀਡੀਆ, ਮਤਲਬ ਇਸ ਗੱਲ ਵੱਲ ਧਿਆਨ ਦੇਣਾ ਕਿ ਤੁਹਾਨੂੰ ਕੋਈ ਗਲਤ ਤਾਂ ਨਹੀਂ ਯੂਜ਼ ਕਰ ਰਿਹਾ ਕਿਤੇ। ਉਹ ਐਂ ਕਰਦੇ ਨੇ, ਇੱਕ ਧਰਮ ਨੂੰ ਦੂਸਰੇ ਧਰਮ ਖਿਲਾਫ ਭੜਕਾਤਾ, ਦੂਸਰੇ ਨੂੰ ਉਹਦੇ ਖਿਲਾਫ ਭੜਕਾਤਾ। ਉਹਨਾਂ ਨੂੰ ਲੱਗਦਾ ਪਤਾ ਨਹੀਂ ਵੀ ਇਹ ਹੁਣ ਕੀ ਹੋ ਜਾਊਗਾ ਜੇ ਇਹ ਆ ਗਏ। ਐਸੀ ਵੈਸੇ ਜ਼ਿਆਦਾਤਰ ਗੱਲ ਨਹੀਂ ਹੁੰਦੀ।
ਤੇ ਜਿਵੇਂ ਬਾਬਾ ਨਾਨਕ ਜੀ ਨੇ ਕਿਹਾ ਹੈ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰੇ ਅਸੀਂ ਇੱਕੋ ਹੀ ਸਪੀਸੀ ਨੂੰ, ਹੋਮੋ ਸੇਪੀਅਨ ਨੂੰ ਬਿਲੋਂਗ ਕਰਦੇ ਹਾਂ ਬੇਟੇ, ਅਸੀਂ ਸਾਰੇ ਇੱਕ ਹੀ ਹਾਂ। ਜਿਵੇਂ ਪਰਮਿੰਦਰ ਸਰ ਨੇ ਕਿਹਾ, ਸਾਡਾ ਸਾਰਿਆਂ ਦਾ ਖੂਨ ਇੱਕੋ ਹੀ ਰੰਗ ਦਾ ਹੈ। ਸਾਨੂੰ ਕਿਸੇ ਵੀ ਧਰਮ ਜਾਤ ਪ੍ਰਤੀ ਆਪਣੀ ਕੋਈ ਮਾੜੀ ਭਾਵਨਾ ਨਹੀਂ ਰੱਖਣੀ ਚਾਹੀਦੀ। ਮੈਂ ਦੋ ਐਗਜ਼ਾਮਪਲ ਦਊਂਗਾ ਬੇਟੇ ਇੱਥੇ, ਜਿਹੜੇ ਮੈਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇਗੀਆਂ। ਇੱਕ ਤਾਂ ਸੀ ਉਹ ਕਿ ਮੈਂ ਜੀ ਆਪਣੇ ਰਜੇਸ਼ ਸਰ ਤੋਂ ਪੁੱਛਿਆ ਸੀਗਾ ਕਿ ਕੋਈ ਬੋਲੇ ਰਾਮ ਰਾਮ, ਕੋਈ ਅੱਲਾ ਏ, ਕੋਈ ਸੇਵੇ ਗੁਸਈਆ, ਕੋਈ ਖੁਦਾ ਏ। ਗੁਰੂ ਅਰਜਨ ਦੇਵ ਜੀ ਦਾ ਲਿਖਿਆ ਹੋਇਆ, ਗਾ ਇਹਨੂੰ ਬਹੁਤ ਸੋਹਣੇ ਤਰੀਕੇ ਨਾਲ ਕੌਣ ਰਹੇ ਨੇ? ਨੁਸਰਤ ਫਤਿਹ ਅਲੀ ਖਾਨ, ਜਿਹੜੇ ਕਿ ਇੱਕ ਮੁਸਲਮਾਨ ਨੇ। ਤੇ ਰਵਿਦਾਸ ਗੁਰੂ ਰਵਿਦਾਸ ਗੁਰੂ, ਕਰ ਪੂਰੀ ਸਭ ਦੀ ਆਸ ਗੁਰੂ, ਕੌਣ ਗਾ ਰਹੇ ਨੇ? ਨੁਸਰਤ ਫਤਿਹ ਅਲੀ ਖਾਨ, ਜਿਹੜੇ ਕਿ ਮੁਸਲਮਾਨ ਨੇ। ਤੁਸੀਂ ਰੀਸੈਂਟਲੀ ਬੜੀਆਂ ਘਟਨਾਵਾਂ ਇਹਦੇ ਨਾਲ ਦੀਆਂ ਦੇਖੀਆਂ ਹੋਣਗੀਆਂ ਸਾਡੇ ਪੰਜਾਬ ਵਿੱਚ ਵੀ, ਵੀ why this man is singing this song. ਤੇ ਇਸ ਅਗਲੀ ਉਦਾਹਰਨ ਜਿਹੜੀ ਬਹੁਤ ਜ਼ਿਆਦਾ ਮੈਨੂੰ ਪ੍ਰਭਾਵਿਤ ਕਰਦੀ ਹੈ, ਉਹ ਹੈਗੀ ਹੈ ਭਾਈ ਕਨ੍ਹਈਆ ਜੀ ਦੀ, ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੀ ਸੈਨਾ ਦੇ ਵਿੱਚ ਸੀਗੇ ਤੇ ਜਿਹੜੇ ਫੱਟੜ ਉਹਨਾਂ ਦੇ ਸਿਪਾਹੀ ਸੀ, ਉਹਨਾਂ ਨੂੰ ਪਾਣੀ ਪਿਲਾਉਂਦੇ ਸੀ। ਉਹਨਾਂ ਨੇ ਮਸਕ ਚੱਕੀ ਹੁੰਦੀ ਸੀਗੀ ਹਮੇਸ਼ਾ। ਤੇ ਕੀ ਹੋਇਆ, ਭਾਈ ਕਨ੍ਹਈਆ ਜੀ ਸਿੱਖਾਂ ਦੀ ਸੈਨਾ ਨੂੰ ਤਾਂ ਪਾਣੀ ਪਿਲਾਉਂਦੇ ਹੀ ਪਿਲਾਉਂਦੇ ਸੀਗੇ, ਪਰ ਨਾਲ ਨਾਲ ਉਹ ਜਿਹੜਾ ਵਿਰੋਧੀ ਜਿਹੜੀਆਂ ਸੈਨਾ ਸੀਗੀਆਂ, ਉਹਨਾਂ ਦੇ ਜਿਹੜੇ ਜ਼ਖਮੀ ਸਿਪਾਹੀ ਸੀ, ਉਹਨਾਂ ਨੂੰ ਵੀ ਪਾਣੀ ਪਿਲਾਉਂਦੇ ਸੀਗੇ। ਕਿਸੇ ਨੇ ਦੇਖਿਆ ਤੇ ਜਾ ਕੇ ਸ਼ਿਕਾਇਤ ਉਹਨਾਂ ਦੀ ਕਰਤੀ ਗੁਰੂ ਗੋਬਿੰਦ ਸਿੰਘ ਜੀ ਕੋਲ ਕਿ ਦੇਖੋ ਜੀ, ਕਨ੍ਹਈਆ ਜੀ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦੇ ਨੇ। ਤੇ ਉਹਨਾਂ ਨੂੰ ਬੁਲਾ ਲਿਆ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਭਾਈ ਤੇਰੀ ਸ਼ਿਕਾਇਤ ਆਈ ਆ ਕਿ ਤੂੰ ਤਾਂ ਦੁਸ਼ਮਣਾਂ ਨੂੰ ਪਾਣੀ ਪਿਲਾਈ ਜਾਂਦੇ ਆ ਜਾ ਰਿਹਾ, ਉਹ ਤਾਂ ਹੋਰ ਧਰਮ ਦੇ ਨੇਗੇ, ਤੂੰ ਇਦਾਂ ਕਿਉਂ ਕਰ ਰਿਹਾ? ਪਰ ਉਹਨਾਂ ਦੀ ਜਿਹੜੀ ਦਲੀਲ ਸੀਗੀ ਭਾਈ ਕਨ੍ਹਈਆ ਜੀ ਦੀ, ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਹੀ ਇੱਕ ਜਾਤ ਨੂੰ ਬਿਲੋਂਗ ਕਰਦੇ ਹਾਂ, ਇਨਸਾਨੀਅਤ ਨਾਂ ਦੀ ਜਿਹੜੀ ਜਾਤ ਹੈ, ਅਸੀਂ ਉਹਨੂੰ ਬਿਲੋਂਗ ਕਰਦੇ ਹਾਂ। ਉਹਨਾਂ ਨੇ ਤਰਕ ਆਪਣਾ ਬਹੁਤ ਵਧੀਆ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਫੜ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਇੱਕ ਹਦਾਇਤ ਕੀਤੀ ਕਿ ਅੱਜ ਤੋਂ ਤੂੰ ਪਾਣੀ ਨਹੀਂ ਪਿਲਾਏਗਾ, ਸਿਰਫ ਮੱਲਮ ਪੱਟੀ ਵੀ ਕਰੇਗਾ, ਚਾਹੇ ਦੁਸ਼ਮਣ ਸੈਨਾ ਦੇ ਨੇ, ਚਾਹੇ ਉਹ ਸਾਡੀ ਸੈਨਾ ਦੇ ਨੇ। ਤਾਂ ਕਿੱਡੀ ਵੱਡੀ ਵੱਡੀ ਐਗਜ਼ਾਮਪਲ ਕੀ ਹੈ ਸਾਡੇ ਸਾਹਮਣੇ ਹੈਗੀ ਹੈ ਕਿ ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਨੇ। ਇਹੀ ਕਮਿਊਨਲ ਹਾਰਮਨੀ ਹੈ, ਇਹੀ ਸਦਭਾਵਨਾ ਹੈ, ਇੱਕ ਦੂਜੇ ਪ੍ਰਤੀ ਸਹੀ ਭਾਵਨਾ ਰੱਖੀ, ਸਦਭਾਵਨਾ ਰੱਖਣੀ। ਮੈਂ ਨਾ ਜਦੋਂ ਛੋਟਾ ਹੁੰਦਾ ਸੀਗਾ, ਇੱਕ ਟੀਵੀ ਦੇ ਉੱਪਰ ਇੱਕ ਆਉਂਦਾ ਹੁੰਦਾ ਸੀਗਾ, ਉਹ ਗੀਤ ਆਉਂਦਾ ਹੁੰਦਾ ਸੀਗਾ ਕਿ मिले सुर मेरा तुम्हारा तो सुर बने हमारा, सुर की नदियां हर दिशा से बह के सागर में मिले, बादलों का रूप लेके बरसे हल्के हल्के। ਤਾਂ ਮੇਰੀ ਇੱਕ ਰਿਕੁਐਸਟ ਹੈ, ਅੱਜ ਜਾ ਕੇ YouTube ਦੇ ਉੱਪਰ ਭਰ ਕੇ ਤੁਸੀਂ ਇੱਕ ਗੀਤ ਜ਼ਰੂਰ ਸੁਣ ਲਿਓ। ਅਸੀਂ ਜੋ ਤੁਹਾਡੇ ਵਰਗੇ ਸੀ, ਤੁਹਾਡੇ ਤੋਂ ਵੀ ਛੋਟੇ ਸੀਗੇ, ਉਦੋਂ ਟੀਵੀ ਉੱਪਰ ਆਉਂਦਾ ਸੀ, ਹੁਣ ਨਹੀਂ ਆਉਂਦਾ। ਉਦੋਂ ਸਾਨੂੰ ਵੀ ਨਹੀਂ ਸਮਝ ਆਉਂਦੀ ਸੀ ਵੀ ਕੀ ਕੀ ਰਿਪਰੈਜ਼ੈਂਟ ਕਰ ਰਿਹਾ ਗੀਤ ਇਹ, ਪਰ ਹੁਣ ਸਮਝ ਆਉਂਦੀ ਹੈ ਕਿ ਉਹ ਗੀਤ ਕਿੱਡੀ ਵੱਡੀ ਮਹੱਤਤਾ ਆਪਦੇ ਨਾਲ ਲਈ ਫਿਰਦਾ ਸੀਗਾ, ਪਰ ਉਹ ਗੀਤ ਹੁਣ ਕਿਤੇ ਵੀ ਨਹੀਂ ਆਉਂਦਾ। ਸਾਰੇ ਬੱਚਿਆਂ ਨੇ ਜੇ ਹੋ ਸਕਿਆ, ਬਹੁਤ ਕੁਝ ਸਰਚ ਕਰਦੇ ਹੋ, ਇੱਕ ਸਰਚ ਕਰ ਲਿਓ, ਮਿਲੇ ਸੁਰ ਮੇਰਾ ਤੁਮਹਾਰਾ। ਤਾਂ ਬੇਟੇ, ਮੈਂ ਲਾਸਟ ਦੇ ਵਿੱਚ ਮੈਂ ਇੰਨੀ ਗੱਲ ਕਹੂੰਗਾ ਕਿ ਹਿਊਮਨ, ਇਨਸਾਨ ਹੋਣ ਦੇ ਨਾਤੇ ਅਸੀਂ ਕਿਸੇ ਵੀ ਧਰਮ, ਜਾਤ ਜਾਂ ਨਸਲ ਦੇ ਬਾਰੇ ਕੋਈ ਮਾੜੀ ਭਾਵਨਾ ਨਾ ਰੱਖੀਏ। ਅਸੀਂ ਇੱਕ ਹੀ ਜਾਤ, ਇੱਕ ਹੀ ਨਸਲ ਨੂੰ ਬਿਲੋਂਗ ਕਰਦੇ ਹਾਂ, ਸਾਰੇ ਆਪਾਂ ਇਕੱਠੇ ਰਹੀਏ। ਸੋ ਇਹੀ ਮੇਰੀ ਰਿਕੁਐਸਟ ਹੈ ਤੇ ਸਭ ਨੂੰ thank you so much.